ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰ ਭਾਈ ਭੈਣ ਭਰਾ ਜਿਹੜੇ ਮੇਰੇ ਨਾਲ ਲਾਈਵ ਜੁੜੇ ਆ। ਦਿਖਾ ਦਾਂ ਤਸਵੀਰਾਂ। ਇਸ ਜਗ੍ਹਾ ਦੇ ਉੱਪਰ ਜਿਹੜੀ ਤੁਸੀਂ ਐਮਪਟੀ ਸਪੇਸ ਦੇਖ ਰਹੇ ਹੋ, ਇੱਥੇ ਇੱਕ ਨੇਪਾਲੀ ਹੁੰਦਾ ਸੀ ਜਿਹੜਾ ਡੋਸਾ ਤੇ ਉਹ ਮਨਚੂਰੀਅਨ ਤੇ ਸਪਰਿੰਗ ਰੋਲ ਬਣਾਉਂਦਾ ਸੀ। ਸੀਵਰ ਦੇ ਪਾਣੀ ਵਿੱਚ ਧੋਂਦਾ ਤੁਹਾਨੂੰ ਦਿਖਾਇਆ ਸੀ। ਤਾਂ ਤੁਹਾਡੀ ਤੇ ਸਾਡੀ ਲੋਕਾਂ ਦੀ ਬੜੀ ਵੱਡੀ ਜਿੱਤ ਆ ਵੀ ਉਹ ਜਿਹੜਾ ਇੱਥੇ ਚਾਈਨਾ ਟਾਊਨ ਵਾਲਾ ਸੀਗਾ, ਉਹ ਇਹਨੂੰ ਛੱਡ ਕੇ ਕਿਤੇ ਹੋਰ ਚਲਾ ਗਿਆ। ਇਸੇ ਹੀ ਮਾਰਕੀਟ ਦਾ ਇੱਕ ਦ੍ਰਿਸ਼ ਦਿਖਾਊਂਗਾ। ਸਾਹਮਣੇ ਲੱਗਿਆ ਕਲਾਸਿਕ ਸਪਾ। ਕਲਾਸਿਕ ਸਪਾ ਦਾ ਮਤਲਬ ਹੈ ਇੱਥੇ ਮਸਾਜ ਕੀਤੀ ਜਾਂਦੀ ਹੈ। ਤਾਂ ਮਸਾਜ ਕਰਨਾ ਸਾਡੇ ਇੰਡੀਅਨ ਕਲਚਰ 'ਚ ਕਿੱਥੇ ਕੁ ਸਟੈਂਡ ਕਰਦਾ, ਕਦੇ ਆਪਦੇ ਮਾਂ ਪਿਓ ਭੈਣ ਭਰਾ ਨੂੰ ਪੁੱਛਿਓ ਵੀ ਕਦੇ ਦੁਕਾਨਾਂ ਤੇ ਜਾ ਕੇ ਕਿਸੇ ਨੇ ਮਾਲਿਸ਼ ਕਰਾਈ ਹੈ, ਕਿਸੇ ਭੈਣ ਨੇ, ਕਿਸੇ ਭਰਾ ਨੇ, ਮਾਂ ਨੇ, ਪਿਓ ਨੇ। ਉਦੋਂ ਬਾਅਦ ਵਿਚਾਲੇ ਆ ਗਈ ਡਾਇਗਰਾਮ ਵਿੱਕੀ ਸਵੀਟਸ ਵਾਲਿਆਂ ਦੀ। ਇਹ ਵਿੱਕੀ ਸਵੀਟਸ ਵਾਲੇ ਉਹ ਯੋਧੇ ਆ ਜਿਹੜੇ 120 ਰੁਪਏ ਦੇ ਹਿਸਾਬ ਨਾਲ ਕਿਲੋ ਕੇਕ ਖਰੀਦ ਕੇ ਲੋਕਾਂ ਨੂੰ ਵੇਚਦੇ ਸੀ, 400 ਰੁਪਈਆ ਪ੍ਰਤੀ ਕਿਲੋ ਦੇ ਹਿਸਾਬ ਨਾਲ। ਤਾਂ ਕੁਝ ਦਿਨ ਪਹਿਲਾਂ ਆਪਾਂ ਇਹਨਾਂ ਨੂੰ ਐਕਸਪੋਜ਼ ਕੀਤਾ ਸੀ। ਤਾਂ ਇਸ ਮਾਰਕੀਟ ਦੇ ਬਾਹਰ ਦੀਆਂ ਜਿਹੜੀਆਂ ਰੌਣਕਾਂ ਇਸ ਵੇਲੇ ਇੱਥੇ ਨਾ ਸ਼ਾਇਦ ਗੱਡੀ ਖੜਾਉਣ ਵਾਸਤੇ ਵੀ ਜਗ੍ਹਾ ਜਿਹੜੀ ਹੈ ਨਹੀਂ ਮਿਲਦੀ ਸੀ। ਤਾਂ ਸਾਡੀ ਤੁਹਾਡੀ ਲੋਕਾਂ ਦੀ ਜਿੱਤ ਹੈ ਵੀ ਅੱਜ ਇੱਥੇ ਇੱਕ ਅੱਧਾ ਆ ਕੇ ਖੜਦਾ ਜਿਹਨੂੰ ਇਹਦੇ ਬਾਰੇ ਨਹੀਂ ਪਤਾ। ਤਾਂ ਹੋਰ ਕਿਹੜੇ ਕਿਹੜੇ ਇੱਥੇ ਵਿੱਕੀ ਸਵੀਟਸ ਵਾਲਿਆਂ ਦੇ ਆ ਕੇ ਆਪਦੀ ਸ਼ੋਭਾ ਵਧਾਉਣਗੇ, ਇੱਜ਼ਤ ਮਾਣ ਕਰਾਉਣਾ ਪਸੰਦ ਕਰਨਗੇ, ਮੈਨੂੰ ਕਮੈਂਟ ਬਾਕਸ 'ਚ ਰਿਪਲਾਈ ਜ਼ਰੂਰ ਦਿਓ। ਦੱਸਿਓ ਵੀ ਉੱਲੀ ਵਾਲਾ ਕੇਕ ਕਿਹਨਾਂ ਨੂੰ ਪਸੰਦ ਆ। ਉਦੋਂ ਤੱਕ ਲਈ ਮੈਨੂੰ ਇਹ ਸ਼ਾਂਤ ਨੂੰ ਦਿਓ ਆਗਿਆ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।